ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਫੋਰਟਿਸ ਹਸਪਤਾਲ ਤੋਂ ਸੀਐਮ ਭਗਵੰਤ ਮਾਨ ਦੀ ਸਿਹਤ ਬਾਰੇ ਆਈ ਵੱਡੀ ਖਬਰ, ਚੌਵੀ ਘੰਟਿਆਂ ਤੋਂ ਨਿਗਰਾਨੀ ਹੇਠ ਮੁੱਖ ਮੰਤਰੀ ਦੇ ਫੇਫੜਿਆਂ 'ਚ ਸੋਜ ਦੀ ਆਈ ਸ਼ਿਕਾਇਤ। ਅੰਮ੍ਰਿਤਸਰ 'ਚ ਲੰਬੜਦਾਰ ਦੇ ਹੋਏ ਕਤਲ ਦੇ ਮੁਲਜ਼ਮ ਕਾਬੂ, ਪੁਲਿਸ ਨੇ ਚੌਵੀ ਘੰਟਿਆਂ ਦੇ ਅੰਦਰ ਮੁਲਜ਼ਮਾਂ ਨੂੰ ਕੀਤਾ ਟਰੇਸ। ਅੰਮ੍ਰਿਤਸਰ 'ਚ ਨਿੱਜੀ ਹਸਪਤਾਲ ਦੀ ਅਣਗਹਿਲੀ ਕਾਰਨ ਮਹਿਲਾ ਦੀ ਹੋਈ ਮੌਤ, ਮ੍ਰਿਤਕਾ ਦੇ ਪਰਿਵਾਰ ਨੇ ਸੜਕ ਜਾਮ ਕਰ ਕੀਤਾ ਪ੍ਰਦਰਸ਼ਨ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਚੌਵੀ ਘੰਟਿਆਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਦਾਖਲ ਨੇ। ਉਥੇ ਰੂਟੀਨ ਚੈੱਕਅਪ ਲਈ ਗਏ ਸੀ, ਪਰ ਜਾਂਚ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਆਪਣੀ ਨਿਗਰਾਨੀ ਹੇਠ ਰੱਖਣ ਦਾ ਫੈਸਲਾ ਕੀਤਾ। ਬੀਤੇ ਦਿਨ ਕੀਤੀਆਂ ਗਈਆਂ ਕੁਝ ਹੋਰ ਜਾਂਚ ਰਿਪੋਰਟਾਂ ਅੱਜ ਆਉਣਗੀਆਂ, ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਦੇਣ ਬਾਰੇ ਫੈਸਲਾ ਲਿਆ ਜਾਏਗਾ। ਇਸ ਤੋਂ ਪਹਿਲਾਂ ਸੀਐਮ ਦਫ਼ਤਰ ਵੱਲੋਂ ਦਿੱਤੀ ਗਈ ਜਾਣਕਾਰੀ ਵਿੱਚ ਡਾਕਟਰਾਂ ਨੇ ਕਿਹਾ ਸੀ ਕਿ ਮੁੱਖ ਮੰਤਰੀ ਬਿਲਕੁਲ ਠੀਕ ਨੇ ਤੇ ਉਹਨਾਂ ਨੂੰ ਕੋਈ ਵੱਡੀ ਸਮੱਸਿਆ ਨਹੀਂ ਹੈ। ਜਾਂਚ ਦੌਰਾਨ ਮੁੱਖ ਮੰਤਰੀ ਦੇ ਫੇਫੜਿਆਂ ਦੀ ਇੱਕ ਧਮਨੀ 'ਚ ਸੋਜ ਦੇ ਲੱਛਣ ਪਾਏ ਗਏ ਨੇ, ਜਿਸ ਨਾਲ ਦਿਲ ਤੇ ਦਬਾਅ ਪੈ ਰਿਹਾ ਹੈ। ਡਾਕਟਰਾਂ ਮੁਤਾਬਿਕ ਇਸ ਕਾਰਨ ਬਲੱਡ ਪ੍ਰੈਸ਼ਰ ਵਿੱਚ ਉਤਰਾਅ ਚੜ੍ਹਾਅ ਆਉਣ ਲੱਗਾ ਹੈ। ਇਸ ਬਾਰੇ ਕੁਝ ਹੋਰ ਜਾਂਚ ਕੀਤੀ ਜਾਣੀ ਹੈ ਤੇ ਕੁਝ ਹੋਰ ਖੂਨ ਦੇ ਟੈਸਟ ਕੀਤੇ ਜਾਣੇ ਨੇ, ਜਿਸ ਦੀ ਰਿਪੋਰਟ ਆਉਣੀ ਅਜੇ ਬਾਕੀ ਹੈ। ਹਾਸਲ ਜਾਣਕਾਰੀ ਮੁਤਾਬਿਕ ਇਹ ਰਿਪੋਰਟ ਅੱਜ ਆ ਸਕਦੀ ਹੈ। ਪਿਛਲੇ ਦਿਨੀ ਅੰਮ੍ਰਿਤਸਰ ਦੇ ਪਿੰਡ ਸਰਹਾਲਾ ਵਿਖੇ ਲੰਬੜਦਾਰ ਭਗਵੰਤ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਹਦੇ ਚੱਲਦਿਆਂ ਛੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਸੀ, ਜਿਸ ਦੇ ਚੱਲਦੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਦੇ ਵਿੱਚ ਹੀ ਕਤਲ ਦੇ ਤਿੰਨ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ। ਮੁਕੱਦਮਾ ਉਕਤ ਦੇ ਮੁਲਜ਼ਮ ਅਮਨਪ੍ਰੀਤ ਸਿੰਘ, ਦਲੇਰ ਸਿੰਘ ਤੇ ਜਗਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਇੱਕ ਗੱਡੀ ਸਵਿਫਟ ਕਾਰ ਤੇ ਇੱਕ ਲਾਇਸੈਂਸੀ ਰਿਵਾਲਵਰ ਵੀ ਬਰਾਮਦ ਹੋਇਆ। ਪੁਲਿਸ ਨੇ ਦੱਸਿਆ ਕਿ ਇਹਨਾਂ ਦੇ ਬਾਕੀ ਸਾਥੀਆਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਏਗਾ ਤੇ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਰਿਮਾਂਡ ਦੌਰਾਨ ਇਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਭਗਵੰਤ ਸਿੰਘ ਭਗਵੰਤ ਸਿੰਘ ਪੁੱਤਰ ਸੋਹਣ ਸਿੰਘ ਜੀ ਵਾਸੀ ਸਰਹਾਲੇ ਦਾ ਸੀ। ਇਹਦਾ ਜਿਹੜਾ ਕੱਲ੍ਹ ਸੱਤ ਕੁ ਵਜੇ ਇਹਦੇ ਘਰੇ ਐਂਟਰ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋਰ ਸੀ ਅਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ, ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ।
ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਸੀ ਰਘਬੀਰ ਸਿੰਘ, ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ ਬਾਰਾਂ ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤ ਕਰ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਨਾਂ ਤੋਂ ਜਿਹੜੇ ਰਿਵਾਲਵਰ ਬਰਾਮਦ ਕਰ ਲਿਆ ਤੇ ਇੱਕ ਆਪਣਾ ਕਾਰ ਬਰਾਮਦ ਕਰ ਲਈ ਆ ਤੇ ਇਹਨਾਂ ਦੇ ਵਿਰੁੱਧ ਐਫ ਆਰ ਨੰਬਰ ਤਰਾਨਵੇਂ ਦਰਜ ਕੀਤੀ ਹੈ ਛੱਬੀ ਨੌ ਤੇ ਇੱਕ ਸੌ ਧਾਰਾ ਇੱਕ ਸੌ ਤਿੰਨ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ, ਤਿੰਨ ਇੱਕ, ਤਿੰਨ ਸੌ ਤੇਤੀ ਬੀ ਐਨ ਐਸ ਆਰਮ ਦਰਜ ਕੀਤੀ।
ਗੁਰਦੁਆਰਾ ਸਿੰਘ ਸਭਾ ਰੋਡ ਰਾਜਪੁਰਾ ਤੇ ਦੋ ਸਾਂਢ ਆਪਸ 'ਚ ਲੜਦੇ ਲੜਦੇ ਐਨਕ ਵਾਲੀ ਦੁਕਾਨ ਵਿੱਚ ਦਾਖਲ ਹੋ ਗਏ, ਜਿੱਥੇ ਕਿ ਉਹਨਾਂ ਉੱਥੇ ਬੈਠੇ ਗ੍ਰਾਹਕਾਂ ਨੂੰ ਉੱਥੇ ਭੱਜਣਾ ਪੈ ਗਿਆ, ਜਿਸ ਦੌਰਾਨ ਐਨਕਾਂ ਦੀ ਦੁਕਾਨ ਤੇ ਇੱਕ ਲੜਕੀ ਤੇ ਇੱਕ ਲੜਕਾ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਤੇ ਦੁਕਾਨ ਦਾ ਵੀ ਭਾਰੀ ਨੁਕਸਾਨ ਹੋਇਆ ਹੈ। ਜ਼ਖਮੀ ਹੋਏ ਬੱਚਿਆਂ ਨੂੰ ਰਾਜਪੁਰਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ। ਇਹ ਸਾਰੀ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ 'ਚ ਮਹਿਲਾ ਦੀ ਮੌਤ ਹੋਣ ਤੇ ਪਰਿਵਾਰ ਵਾਲਿਆਂ ਵੱਲੋਂ ਹਸਪਤਾਲ ਪ੍ਰਸ਼ਾਸਨ ਦੇ ਖਿਲਾਫ ਹੰਗਾਮਾ ਕੀਤਾ ਗਿਆ। ਪਰਿਵਾਰ ਵੱਲੋਂ ਹਸਪਤਾਲ ਪ੍ਰਸ਼ਾਸਨ ਦੇ ਖਿਲਾਫ ਸੜਕ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਾਈ ਹੈ। ਪੀੜਤ ਪਰਿਵਾਰ ਨੇ ਕਿਹਾ ਹੈ ਕਿ ਕਰੀਬ ਪੰਜ ਦਿਨ ਪਹਿਲਾਂ ਉਹਨਾਂ ਨੂੰ ਆਪਣੀ ਲੜਕੀ ਦੇ ਪੇਟ 'ਚ ਪੱਥਰੀ ਹੋਣ ਦਾ ਸ਼ੱਕ ਸੀ, ਜਿਸ ਦੇ ਚੱਲਦੇ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਉਹਨਾਂ ਦੀ ਲੜਕੀ ਨੂੰ ਪੀਲੀਆ ਹੈ ਤੇ ਇਸ ਦੇ ਸਟੰਟ ਪਾਉਣ ਬਾਰੇ ਕਿਹਾ। ਡਾਕਟਰਾਂ ਵੱਲੋਂ ਉਹਨਾਂ ਦੀ ਲੜਕੀ ਦੇ ਸਟੰਟ ਪਾਉਣ ਤੋਂ ਬਾਅਦ ਉਸ ਨੂੰ ਪੰਜ ਦਿਨਾਂ ਬਾਅਦ ਦੁਬਾਰਾ ਛੁੱਟੀ ਦੇ ਦਿੱਤੀ ਗਈ ਤੇ ਉਹਨਾਂ ਦੀ ਲੜਕੀ ਨੂੰ ਜਦੋਂ ਫਿਰ ਦਰਦ ਉੱਠਿਆ ਤਾਂ ਉਹਨਾਂ ਘਰ ਦੇ ਨਜ਼ਦੀਕ ਡਾਕਟਰ ਨੂੰ ਦਿਖਾਇਆ ਤੇ ਪਤਾ ਲੱਗਿਆ ਕਿ ਉਹਨਾਂ ਦੀ ਲੜਕੀ ਦੇ ਕੋਈ ਸਟੰਟ ਪਾਇਆ ਹੀ ਨਹੀਂ ਗਿਆ। ਜਦੋਂ ਉਸ ਨੂੰ ਹਸਪਤਾਲ ਵਿੱਚ ਇਲਾਜ ਲਈ ਲੈ ਕੇ ਪਹੁੰਚੇ ਤਾਂ ਉਸ ਦੀ ਮੌਤ ਹੋ ਗਈ, ਜਿਸ ਦੇ ਚੱਲਦੇ ਪੀੜਤ ਪਰਿਵਾਰ ਨੇ ਹਸਪਤਾਲ ਵਿੱਚ ਹੰਗਾਮਾ ਕਰਨਾ ਸ਼ੁਰੂ ਕੀਤਾ ਤੇ ਡਾਕਟਰ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਗੱਲ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ ਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਹਸਪਤਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹਨਾਂ ਤੇ ਲਗਾਏ ਜਾ ਰਹੇ ਦੋਸ਼ ਬਿਲਕੁਲ ਬੇਬੁਨਿਆਦ ਨੇ।
ਸਰ, ਇਹਨਾਂ ਆਪਾਂ ਸਵੇਰੇ ਚੰਗੇ ਭਲੀ ਸਰ ਮੇਰੇ ਘਰ ਵਾਲੇ ਆਪਾਂ ਲਿਆਂਦਾ, ਐਡਮਿਟ ਕਰਾਇਆ। ਆਪਾਂ ਇਹਨਾਂ ਨੂੰ ਪੁੱਛਿਆ ਸਟੰਟ ਪੈ ਜਾਏਗਾ, ਕਹਿੰਦਾ ਆਪਾਂ ਕਿਹਾ ਵੀ ਤੁਹਾਡਾ ਸਟੰਟ ਨਿਕਲ ਗਿਆ। ਸਰ, ਇਹ ਕਹਿੰਦੇ ਸਟੰਟ ਪੈ ਜਾਊਗਾ, ਨਿਕਲ ਜਾਂਦਾ ਹੈ। ਸਰ, ਚੰਗੀ ਭਲੀ ਕੁੜੀ ਨੇ ਚਾਰ ਘੰਟੇ ਪਹਿਲਾਂ ਹੀ ਆਪਣੇ ਬੋਡੀਗਾਰਡ ਵਗੈਰਾ, ਬਾਊਂਸਰ ਵਗੈਰਾ ਸੱਦ ਲਏ। ਇਹਨਾਂ ਨੂੰ ਪਤਾ ਸੀ ਕਿ ਇਹਦਾ ਡੈਥ ਹੋਣੀ ਹੈ। ਸਰ, ਕਿੱਦਾਂ ਸਰ, ਹਰਪ੍ਰੀਤ ਹਸਪੀਟਲ ਹੈਗਾ ਜੇ। ਪਲੀਜ਼ ਇਹਨਾਂ ਨੇ ਹਸਪੀਟਲ ਵੱਧ ਤੋਂ ਵੱਧ ਐਕਸ਼ਨ ਲਿਆ ਜਾਵੇ, ਹਸਪੀਟਲ ਬੰਦ ਕਰਾਇਆ ਜਾਵੇ ਤਾਂ ਕਿ ਕੋਈ ਹੋਰ ਕੋਈ ਨਾ ਇਦਾਂ ਵਿੱਚ ਫਸੇ, ਇਹਨਾਂ ਦੇ ਹੋਰ ਕੋਈ ਨਾ ਫਸੇ। ਸਰ ਸਰ ਡੇਢ ਦੋ ਲੱਖ ਰੁਪਇਆ ਇਹਨਾਂ ਨੇ ਲਿਆ ਸਾਡੇ ਕੋਲ। ਹੁਣ ਕੀ ਕਹਿੰਦੇ ਜੀ? ਸਰ, ਇਹਨਾਂ ਨੇ ਕੋਈ ਸਾਡੀ ਮਤਲਬ ਪੂਰੀ ਨਹੀਂ ਕਰ ਰਹੇ ਜੇ ਮੰਗ। ਆਪਾਂ ਕਿਹਾ ਆਪਣੇ ਮੇਨ ਡਾਕਟਰ ਸਰ, ਸਰ ਡਾਕਟਰ ਵੀ ਨਹੀਂ ਸੱਦ ਰਹੇ ਆਪਣੇ।
ਕਿਹਾ ਗਿਆ ਕਿ ਪੇਸ਼ੈਂਟ ਤੁਹਾਡਾ ਬਹੁਤ ਸੀਰੀਅਸ ਹੈਗਾ, ਇਸ ਨੂੰ ਆਪਣਾ ਆਈਸੀਯੂ ਦਾਖਲ ਕਰਨਾ ਪਏਗਾ।
ਉਹ ਹਰ ਗੱਲ ਵਾਸਤੇ ਰਾਜੀ ਹੋ ਗਏ ਕਿ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਵੇ ਹਰ ਕਾਸਟ ਦੇ ਉੱਤੇ। ਅਸੀਂ ਉਹਨੂੰ ਆਈਸੀਯੂ 'ਚ ਰੱਖਿਆ, ਵੈਂਟੀਲੇਟਰ 'ਤੇ ਰੱਖਿਆ। ਐਨਸਥੀਸੀਆ ਵਾਲੇ ਦੋ ਬੰਦੇ ਉਹਨਾਂ ਨੂੰ ਆ ਕੇ ਦੇਖ ਕੇ ਗਏ, ਪਰ ਉਹਦਾ ਬਲੱਡ ਪ੍ਰੈਸ਼ਰ ਤੇ ਉਹਦਾ ਸਾਹ ਠੀਕ ਨਹੀਂ ਹੋਇਆ। ਇਹਨਾਂ ਦੇ ਅਟੈਂਡੈਂਟ ਨੂੰ ਦੱਸਿਆ ਗਿਆ ਕਿ ਪੇਸ਼ੈਂਟ ਨੂੰ ਸ਼ਿਫਟ ਕਰ ਲਿੱਤਾ ਜਾਵੇ ਸਪੌਟ ਦੇ ਵਿੱਚ, ਇਹਦੇ ਵਾਸਤੇ ਉਹ ਰਾਜੀ ਹੋ ਗਏ। ਉਹ ਲੈ ਕੇ ਜਾ ਰਹੇ ਤੋਂ ਪਹਿਲੇ ਕਿ ਉਹ ਪੇਸ਼ੈਂਟ ਲੈ ਜਾ ਸਕਣ, ਇੱਥੇ ਉਹ ਐਕਸਪਾਇਰ ਕਰ ਗਿਆ ਪੇਸ਼ੈਂਟ।
ਸਰ, ਡਾਕਟਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨੂੰ ਪੱਥਰੀ ਦੀ ਸ਼ਿਕਾਇਤ ਸੀ, ਇਹਨਾਂ ਨੇ ਸਟੰਟ ਪਾਇਆ ਬਟ ਸਟੰਟ ਵਿੱਚੋਂ ਨਿਕਲਿਆ ਨਹੀਂ ਆ।
ਉਹ ਸਟੈਂਟ ਤਾਂ ਅਸੀਂ ਪਾਇਆ ਹੈਗਾ, ਨਹੀਂ ਨਿਕਲਿਆ ਤਾਂ ਸਾਨੂੰ ਨਹੀਂ ਪਤਾ ਨਾ, ਅਸੀਂ ਤਾਂ ਉਹ ਰਿਪੋਰਟ ਦਿੱਤੀ ਉਹਨਾਂ ਕੋਲ, ਕੋਲ ਹੈਗੀ ਉਹਨਾਂ ਕੋਲ।
ਸਰ, ਕੀ ਇਹ ਜਾਇਜ਼ ਹੈ ਕਿ ਤੁਸੀਂ ਸਟੰਟ ਪਾਇਆ ਤੇ ਸਟੰਟ ਕਿੱਧਰ ਗਾਇਬ ਹੋ ਗਿਆ?
ਹਾਂਜੀ ਹਾਂਜੀ ਪਾਇਆ ਜੀ, ਉਹਨਾਂ ਕੋਲ ਫੋਟੋ ਰਿਪੋਰਟ ਹੈਗੀ ਉਹਨਾਂ ਕੋਲ।
ਨਹੀਂ ਸਰ, ਐਕਸਰਾ ਕਰਾਇਆ ਗਿਆ ਜਿਹੜਾ, ਉਹਦੇ ਵਿੱਚ ਸਟੰਟ ਆਇਆ ਨਹੀਂ ਨਾ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਲੜਕੀ
ਉਹ ਨਿਕਲ ਗਿਆ ਨਾ ਜੀ, ਨਿਕਲ ਜਾਂਦੇ ਕਈ ਵਾਰ ਸਟੰਟ ਆਪਣੇ ਆਪ ਨਿਕਲ ਜਾਂਦੇ ਨੇ, ਜਦ ਬੋਡੀ ਦੀ ਗਰਮੀ ਨਾਲ ਪਤਾ ਉਹ ਪੰਗਰ ਕੇ ਨਿਕਲ ਜਾਂਦੇ ਨੇ।
ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਲੜਕੀ ਚੰਗੀ ਭਲੀ ਐਕਟਿਵਾ ਤੇ ਆਈ ਆ, ਉਹ ਤੁਹਾਡੇ ਹਸਪੀਟਲ ਨੂੰ ਜ਼ਿੰਮੇਵਾਰ ਮੰਨ ਰਹੇ ਉਹਦੀ ਡੈਥ ਦਾ।
ਹਾਂ,
ਤੁਹਾਡਾ ਇਸ ਬਾਰੇ ਕੀ ਕਹਿਣਾ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ।
ਫਿਰੋਜ਼ਪੁਰ ਦੇ ਆਰੀਆ ਸਮਾਜ ਚੌਂਕ ਵਿੱਚ ਨਸ਼ੇ 'ਚ ਧੁੱਤ ਚੋਰ ਮੋਟਰਸਾਈਕਲ ਨੂੰ ਚੋਰੀ ਕਰਦਾ ਦੁਕਾਨਦਾਰ ਵੱਲੋਂ ਫੜਿਆ ਗਿਆ ਤੇ ਉਲਟਾ ਚੋਰ ਦੁਕਾਨਦਾਰ ਨੂੰ ਹੀ ਧਮਕਾਉਂਦਾ ਰਿਹਾ ਤੇ ਉਸ ਕੋਲੋਂ ਮੋਟਰਸਾਈਕਲ ਦੀ ਚਾਬੀ ਮੰਗਦਾ ਰਿਹਾ। ਇਸ ਦੌਰਾਨ ਬਾਜ਼ਾਰ ਵਾਲੇ ਵੀ ਇਕੱਠੇ ਹੋ ਗਏ ਤੇ ਉਹਨਾਂ ਨੇ ਚੋਰ ਦੀ ਜੰਮ ਕੇ ਸੇਵਾ ਕੀਤੀ ਤੇ ਉਸ ਦਾ ਮੂੰਹ ਕਾਲਾ ਕਰਕੇ ਉਸ ਨੂੰ ਬਾਜ਼ਾਰ ਵਿੱਚ ਘੁਮਾਇਆ ਤੇ ਖੰਭੇ ਨਾਲ ਬੰਨ੍ਹ ਕੇ ਉਸ ਦੀ ਛਿੱਤਰ ਪਰੇਡ ਕੀਤੀ। ਬਾਜ਼ਾਰ ਦੇ ਪ੍ਰਧਾਨ ਨੇ ਦੱਸਿਆ ਕਿ ਉਹ ਚੋਰਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਦੇ ਨੇ, ਪਰ ਉਹਨਾਂ ਨੂੰ ਪੁਲਿਸ ਵਾਲੇ ਬਿਨਾਂ ਕਾਰਵਾਈ ਦੇ ਛੱਡ ਦਿੰਦੇ ਨੇ। ਚੋਰੀ ਦੀਆਂ ਵਾਰਦਾਤਾਂ ਪਿਛਲੇ ਦਿਨਾਂ ਵਿੱਚ ਇੰਨੀਆਂ ਵੱਧ ਗਈਆਂ ਨੇ ਕਿ ਹੁਣ ਖੁਦ ਜਨਤਾ ਨੂੰ ਆਪਣੀ ਸੁਰੱਖਿਆ ਖੁਦ ਹੀ ਕਰਨੀ ਪੈ ਰਹੀ ਹੈ। ਇੱਕ ਨਿੱਜੀ ਬੈਂਕ ਦਾ ਕਰਜ਼ਾ ਨਾ ਵਾਪਸ ਕਰਨ ਦੀ ਸੂਰਤ ਵਿੱਚ ਬੈਂਕ ਕਰਮਚਾਰੀਆਂ ਵੱਲੋਂ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਦੋ ਵਿਧਵਾ ਔਰਤਾਂ ਸਣੇ ਇੱਕ ਮਾਸੂਮ ਬੱਚੇ ਨੂੰ ਕੋਠੀ ਵਿੱਚੋਂ ਬਾਹਰ ਕੱਢ ਕੇ ਕੋਠੀ ਨੂੰ ਤਾਲਾ ਲਗਾ ਕੇ ਕੋਠੀ ਨੂੰ ਸੀਲ ਕਰ ਦਿੱਤਾ। ਵਿਧਵਾ ਗਗਨਦੀਪ ਕੌਰ ਵਾਸੀ ਪੁਸ਼ਪਾ ਕਲੋਨੀ ਨੇੜੇ ਕੇਜੀਪੀ ਹਸਪਤਾਲ ਧਾਰੀਵਾਲ ਨੇ ਦੱਸਿਆ ਕਿ ਉਸਦੇ ਸਹੁਰਾ ਸਾਹਿਬ ਨੇ ਉਕਤ ਬੈਂਕ ਤੋਂ ਦਸ ਲੱਖ ਰੁਪਏ ਦਾ ਕਰਜ਼ਾ ਲਿਆ ਸੀ ਤੇ ਉਹਨਾਂ ਦੀ ਮੌਤ ਹੋ ਗਈ ਤੇ ਬੈਂਕ ਦਾ ਕਰਜ਼ਾ ਵਾਪਸ ਨਾ ਕਰਨ ਤੋਂ ਪਰੇਸ਼ਾਨ ਉਸਦੇ ਪਤੀ ਨੇ ਵੀ ਕਰੀਬ ਚਾਰ ਸਾਲ ਪਹਿਲਾਂ ਖੁਦਕੁਸ਼ੀ ਕਰ ਲਈ ਸੀ, ਜਦੋਂ ਕਿ ਉਹ ਤੇ ਉਸਦਾ ਨੌਂ ਸਾਲ ਦਾ ਬੇਟਾ ਤੇ ਬਿਰਧ ਸੱਸ ਨੂੰ ਪੁਲਿਸ ਫੋਰਸ ਧੱਕੇ ਨਾਲ ਘਰ ਚੋਂ ਬਾਹਰ ਕੱਢ ਕੇ ਕੋਠੀ ਸੀਲ ਕਰ ਰਹੀ ਹੈ। ਮੌਕੇ ਤੇ ਮੌਜੂਦ ਡਿਊਟੀ ਮੈਜਿਸਟ੍ਰੇਟ ਲਖਵਿੰਦਰ ਸਿੰਘ ਨੇ ਨਾਇਬ ਤਹਿਸੀਲਦਾਰ ਧਾਰੀਵਾਲ ਨੇ ਦੱਸਿਆ ਕਿ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਹੁਕਮਾਂ ਤਹਿਤ ਬੈਂਕ ਵੱਲੋਂ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ, ਜਦੋਂ ਕਿ ਬੈਂਕ ਵੱਲੋਂ ਇਹਨਾਂ ਨੂੰ ਕਰਜ਼ਾ ਵਾਪਸ ਕਰਨ ਸੰਬੰਧੀ ਕਈ ਵਾਰੀ ਨੋਟਿਸ ਦਿੱਤੇ ਗਏ ਸੀ, ਪਰ ਇਹਨਾਂ ਨੇ ਬੈਂਕ ਵੱਲੋਂ ਭੇਜੇ ਨੋਟਿਸਾਂ ਦਾ ਕੋਈ ਜਵਾਬ ਨਹੀਂ ਦਿੱਤਾ।
ਸਰ, ਮੇਰਾ ਨਾਮ
ਇਸ ਕਾਰਨ ਅੱਜ ਕੋਠੀ ਨੂੰ ਮਜਬੂਰਨ ਸੀਲ ਕਰਨਾ ਪਿਆ। ਕੋਠੀ ਸੀਲ ਕਰਨ ਵਾਲੇ ਬੈਂਕ ਅਧਿਕਾਰੀਆਂ ਨੇ ਕੈਮਰੇ ਸਾਹਮਣੇ ਬੋਲਣ ਤੋਂ ਗੁਰੇਜ਼ ਕੀਤਾ।
ਗਗਨਦੀਪ ਕੌਰ। ਮੇਰਾ ਬੇਟਾ ਸਹਿਜਵੀਰ ਨੌ ਸਾਲ ਦਾ ਤੇ ਮੇਰੇ ਹਸਬੈਂਡ ਦੀ ਚਾਰ ਸਾਲ ਪਹਿਲਾਂ ਡੈਥ ਹੋ ਗਈ। ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਤੇ ਅੱਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਨੇ ਨਾਲ ਲਿਆ ਤੇ ਹੁਣ ਬੈਂਕ ਵਾਲੇ ਸਾਨੂੰ ਕੋਲ ਸਾਨੂੰ ਬਾਹਰ ਕਰ ਦਿੱਤਾ।
ਮੈਂ ਮੈਂ ਆਪਣੇ ਬੱਚੇ ਨੂੰ ਨਹੀਂ ਕਿੱਥੇ ਮੈਂ ਜਾਵਾਂ ਪੇ ਕਰਨ ਕਿੰਨੇ ਕਰਨਾ? ਸਾਡੇ ਘਰ 'ਚ ਕੋਈ ਆਦਮੀ ਨਹੀਂ ਹੈਗਾ। ਮੈਂ, ਮੇਰਾ ਬੱਚਾ ਤੇ ਮੇਰੀ ਮਦਰ ਇਨ ਲਾ ਨੇ ਨਾ। ਸਰ, ਦਸ ਲੱਖ ਸੀਗਾ ਤੇ ਹੁਣ ਸੋਲਾਂ ਲੱਖ ਇਹਨਾਂ ਨੇ ਕੀਤਾ।
ਪੰਜਾਬ 'ਚ ਸਿਹਤ ਸਹੂਲਤਾਂ ਦਾ ਜਨਾਜ਼ਾ ਨਿਕਲਦਾ ਦਿਖਾਈ ਦੇ ਰਿਹਾ ਹੈ। ਸਰਕਾਰੀ ਹਸਪਤਾਲਾਂ 'ਚ ਮਰੀਜ਼ਾਂ ਨੂੰ ਲਿਜਾਉਣ ਲਈ ਮਰੀਜ਼ਾਂ ਦੇ ਪਰਿਵਾਰਾਂ ਨੂੰ ਵੀਲ ਚੇਅਰ ਤੱਕ ਵੀ ਨਹੀਂ ਮਿਲ ਰਹੀ, ਜੋ ਆਪਣੇ ਬਿਮਾਰ ਮਰੀਜ਼ ਨੂੰ ਮੋਢਿਆਂ ਤੇ ਚੁੱਕੀ ਹਸਪਤਾਲ ਲਿਜਾਂਦੇ ਦੇਖੇ ਜਾ ਸਕਦੇ ਨੇ। ਇਹ ਹੈ ਆਪ ਸਰਕਾਰ ਦਾ ਵਾਅਦਾ। ਇਹ ਹਾਲ ਹੈ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦਾ, ਜਿੱਥੇ ਮਰੀਜ਼ ਦੇ ਰਿਸ਼ਤੇਦਾਰ ਉਸ ਨੂੰ ਮੋਢਿਆਂ ਤੇ ਬਿਠਾ ਕੇ ਅੰਦਰ ਲਿਜਾਂਦੇ ਦਿਖਾਈ ਦਿੱਤੇ ਨੇ। ਹਸਪਤਾਲ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਸਭ
ਨਾਮ ਕੀ ਆਪਣਾ?
ਮੇਰਾ ਨਾਂ ਲੱਕੀ,
ਡਰਾਮਾ ਦੇਖ ਰਿਹਾ ਸੀ। ਦੂਜੇ ਪਾਸੇ ਹਸਪਤਾਲ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਹਸਪਤਾਲ ਵਿੱਚ ਵੀਲ ਚੇਅਰ ਦੀ ਕੋਈ ਸਮੱਸਿਆ ਨਹੀਂ ਹੈ, ਪਰ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਸਨ। ਜਦੋਂ ਇਸ ਬਾਰੇ ਸਰਕਾਰੀ ਮੈਡੀਕਲ ਕਾਲਜ ਦੇ vice director principal doctor Joginderpal Atri ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਵੀਲ ਚੇਅਰ ਦੀ ਸਮੱਸਿਆ ਬਾਰੇ ਜੀਐਨਡੀਐਚ ਦੇ ਮੈਡੀਕਲ ਸੁਪਰਡੈਂਟ ਨਾਲ ਗੱਲਬਾਤ ਕਰਨਗੇ ਤਾਂ ਜੋ ਲੋਕਾਂ ਨੂੰ ਪੇਸ਼ ਆ ਰਹੀ ਸਮੱਸਿਆ ਦਾ ਹੱਲ ਕੀਤਾ ਜਾ ਸਕੇ।
ਨਾਮ ਕੀ ਆਪਣਾ?
ਮੇਰਾ ਨਾਂ ਲੱਕੀ ਆ।
ਕਿੱਥੋਂ ਆਏ ਜੇ?
ਅ, ਬਟਾਲਾ ਰੋਡ ਬਿਜਲੀ ਘਰੋਂ।
ਤੇ ਤੁਸੀਂ ਇਹ ਬੰਦੇ ਨੂੰ ਮੋਢਿਆਂ ਚੁੱਕੀ ਲਿਆਉਂਦੇ ਹੋ
ਕੁਰਸੀ ਨਹੀਂ ਮਿਲੀ ਭਾਈ।
ਕਿਉਂ?
ਉਹ ਤਾਲਾ ਬੰਦ ਸੀ ਉਹਨਾਂ ਦਾ, ਤਾਂ ਉਹ ਕਿਹਾ ਦੋ ਤਿੰਨ ਵਾਰੀ ਤਾਂ ਉਹ ਲੱਭੇ ਨਹੀਂ।
ਤੇ ਪਰੇਸ਼ਾਨੀ ਕੀ ਇਹਨੂੰ ਮਰੀਜ਼ ਤੁਹਾਡੇ ਨੂੰ?
ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਪਿੰਡ ਵਰਸੌਲਾ ਦੇ ਮੋਤਬਰ ਵਸਨੀਕਾਂ ਦੀ ਇੱਕ ਵਿਸ਼ੇਸ਼ ਬੈਠਕ ਸਥਾਨਕ ਪੈਲੇਸ ਵਿਖੇ ਹੋਈ, ਜਿਸ ਵਿੱਚ ਪਿੰਡ ਦੇ ਸਰਪੰਚ ਦੀ ਚੋਣ ਸਰਬਸੰਮਤੀ ਨਾਲ ਕਰਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਪਿੰਡ ਵਰਸੋਲਾ ਦੇ ਸਾਬਕਾ ਸਰਪੰਚ ਤੇ ਮੌਜੂਦਾ ਲੰਬਰਦਾਰ ਮਨਪ੍ਰੀਤ ਸਿੰਘ ਨੇ ਕਿਹਾ ਕਿ ਸਰਪੰਚੀ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਪੰਦਰਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ, ਤੇ ਅਜਿਹੇ 'ਚ ਪਿੰਡ ਦੇ ਮੋਤਬਰ ਵਿਅਕਤੀਆਂ ਵੱਲੋਂ ਇੱਕ ਵਿਸ਼ੇਸ਼ ਬੈਠਕ ਕੀਤੀ ਗਈ ਤੇ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪਿੰਡ ਦੇ ਵਸਨੀਕਾਂ ਨੂੰ ਅਪੀਲ ਕੀਤੀ ਗਈ ਕਿ ਅਜਿਹੇ ਵਿਅਕਤੀ ਨੂੰ ਅੱਗੇ ਲਿਆਉਣ ਜੋ ਪਿੰਡ ਦੀਆਂ ਸਮੱਸਿਆਵਾਂ ਨੂੰ ਚੰਗੀ ਤਰ੍ਹਾਂ ਜਾਣਦਾ ਹੋਵੇ ਤੇ ਉਹਨਾਂ ਨੂੰ ਹੱਲ ਕਰਾਉਣ ਦਾ ਜਜ਼ਬਾ ਤੇ ਦਲੇਰੀ ਰੱਖਦਾ ਹੋਵੇ। ਭਾਵੇਂ ਕਿ ਸਰਕਾਰ ਵੱਲੋਂ ਬੱਚਿਆਂ ਨੂੰ ਮਿਡ ਡੇ ਮੀਲ ਦੀ ਸਹੂਲਤ ਦਿੱਤੀ ਗਈ ਹੈ ਤੇ ਬੱਚਿਆਂ ਨੂੰ ਸਕੂਲ ਵਿੱਚ ਹੀ ਦੁਪਹਿਰ ਦਾ ਖਾਣਾ ਖਵਾਇਆ ਜਾਂਦਾ, ਪਰ ਅੰਮ੍ਰਿਤਸਰ ਵਾਹਗਾ ਬਾਰਡਰ ਰੋਡ ਤੇ ਪਿੰਡ ਖਾਸਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਬੱਚਿਆਂ ਨੂੰ ਸਕੂਲ ਵਿੱਚ ਮਾੜਾ ਖਾਣਾ ਖਵਾਉਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਚੱਲਦਿਆਂ ਪਿੰਡ ਵਾਸੀਆਂ ਨੇ ਸਕੂਲ ਦੇ ਪ੍ਰਿੰਸੀਪਲ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਪਿੰਡ ਵਾਸੀ ਨੀਤੂ ਸਰਪੰਚ ਮਨਜੀਤ ਸਿੰਘ ਨੇ ਦੋਸ਼ ਲਾਇਆ ਕਿ ਸਰਕਾਰੀ ਐਲੀਮੈਂਟਰੀ ਸਕੂਲ ਖਾਸਾ 'ਚ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਬੱਚਿਆਂ ਨੂੰ ਖਰਾਬ ਸਬਜ਼ੀਆਂ ਤੋਂ ਬਣਿਆ ਖਾਣਾ ਖਵਾਇਆ ਜਾ ਰਿਹਾ ਹੈ, ਜਿਸ ਕਾਰਨ ਉਹਨਾਂ ਦੇ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਇੰਨਾ ਹੀ ਨਹੀਂ, ਉਹਨਾਂ ਕਿਹਾ ਕਿ ਸਕੂਲ ਮੁਖੀ ਦੇ ਆਉਣ ਤੋਂ ਬਾਅਦ ਤੋਂ ਹੀ ਅਧਿਆਪਕ ਬੱਚਿਆਂ ਨੂੰ ਸਹੀ ਢੰਗ ਨਾਲ ਨਹੀਂ ਪੜ੍ਹਾ ਰਹੇ, ਜਿਸ ਕਾਰਨ ਪਿੰਡ ਦੇ ਕਈ ਬੱਚੇ ਸਕੂਲ ਛੱਡ ਚੁੱਕੇ ਨੇ। ਸਕੂਲ ਦੀ ਅਣਗਹਿਲੀ ਕਾਰਨ ਸਕੂਲ ਵਿੱਚ ਪਹਿਲੀ ਤੋਂ ਪੰਜਵੀਂ ਜਮਾਤ ਤੱਕ ਸਿਰਫ ਤੀਹ ਬੱਚੇ ਹੀ ਰਹਿ ਗਏ ਨੇ, ਜਿਸ ਕਾਰਨ ਉਹਨਾਂ ਨੂੰ ਅੱਜ ਸਕੂਲ ਪ੍ਰਸ਼ਾਸਨ ਖਿਲਾਫ ਧਰਨਾ ਦੇਣਾ ਪਿਆ। ਇਸ ਦੌਰਾਨ ਪ੍ਰਿੰਸੀਪਲ ਨਵਨੀਤ ਕੌਰ ਨੇ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਲਾਏ ਦੋਸ਼ ਬੇਬੁਨਿਆਦ ਨੇ।
ਬੱਚਿਆਂ ਨੂੰ ਪੜ੍ਹਾਈ ਲਿਖਾਈ ਵੀ ਨਹੀਂ ਕੁਛ ਹੁੰਦੀ ਵੀ ਇੱਥੇ।
ਪੁਲਿਸ ਅਧਿਕਾਰੀ ਨੇ ਕਿਹਾ ਕਿ ਜੇਕਰ ਪਿੰਡ ਵਾਸੀਆਂ ਨੂੰ ਕੋਈ ਸ਼ਿਕਾਇਤ ਹੈ ਤਾਂ ਇਸ ਦੀ ਸੂਚਨਾ ਪਿੰਡ ਦੇ ਸਰਪੰਚ ਨੂੰ ਦਿੱਤੀ ਜਾਵੇ।
ਬੱਚਿਆਂ ਨੂੰ ਪੜ੍ਹਾਈ ਲਿਖਾਈ ਵੀ ਨਹੀਂ ਕੁਛ ਹੁੰਦੀ ਵੀ ਇੱਥੇ ਕੁਛ ਨਹੀਂ ਹੈਗਾ ਪੜ੍ਹਾਉਣ ਲਿਖਾਉਣ ਵਿੱਚ, ਬੱਚੇ ਬ- ਬਿਲਕੁਲ ਨਲਾਇਕ ਹੈਗੇ ਆ। ਜਦੋਂ ਦੀ ਇਹ ਮੈਡਮ ਆਈ, ਕੋਈ ਇਹ ਨਹੀਂ ਟਿਕਣ ਦਿੰਦੀ ਬੱਚਿਆਂ ਨੂੰ, ਗਲਤ ਮਲਤ ਖਾਣਾ ਦਿੰਦੀ ਆ, ਥੋੜੀ ਬਹੁਤੀ ਸਬਜ਼ੀ ਲਿਆ ਕੇ ਤੇ ਸਾਰੇ ਬੱਚਿਆਂ 'ਚ ਵੰਡਦੀ ਆ, ਤੇ ਉਹਦੇ ਨਾਲ ਕੁਛ ਬੱਚਿਆਂ ਦਾ ਕੀ ਬਣਨਾ ਵਾ। ਨਾਲ ਸੁੰਡੀਆਂ ਵਾਲੀਆਂ। ਇਹ ਪਰਨੀਤ ਮੈਡਮ ਹੈ, ਪ੍ਰਿੰਸੀਪਲ ਮੈਡਮ ਆ। ਹਾਂਜੀ, ਤੇ ਇਹਨਾਂ ਦੀ ਬਦਲੀ ਚਾਹੀਦੀ ਇਹਨੂੰ। ਅੱਜ ਅਸੀਂ ਧਰਨਾ ਇਸੇ ਕਰਕੇ ਲਾਇਆ, ਕੱਲ ਬੱਚਿਆਂ ਨੇ ਨਾ, ਜਠਾਣੀ ਦੀ ਬੇਟੀ ਸੀ, ਉਹਨਾਂ ਦੇ ਨਾ ਦ- ਅਹ ਸਬਜ਼ੀ ਦਿੱਤੀ ਜਦੋਂ ਉਹਦੇ ਵਿੱਚੋਂ ਸੁੰਡੀ ਨਿਕਲੀ ਸੀ, ਤਾਂ ਕਰਕੇ ਅਸੀਂ ਸ਼ਾਮੀ ਕੱਲ ਤਾਲਾ ਲਾ ਕੇ ਗਏ ਹਾਂ, ਤੇ ਹੁਣ ਮੈਡਮ ਨੇ ਆ ਕੇ ਖਲਵਾ ਲਿਆ, ਪੁਲਿਸ ਦੀਆਂ ਧਮਕੀਆਂ ਦੇ ਕੇ ਤੁਹਾਡੇ ਤੇ ਪੁਲਿਸ ਕੇਸ ਹੋਏਗਾ, ਤੇ ਉਹਨਾਂ ਨੇ ਫਿਰ ਡਰਦਿਆਂ ਨੇ ਤਾਲਾ ਖੋਲ ਦਿੱਤਾ ਸੀ। ਪੁਲਿਸ ਵਾਲਿਆਂ ਨੂੰ ਕਹਿੰਦੇ ਤੁਸੀਂ ਬਾਹਰ ਚਲ ਜਾਓ ਸਾਰੇ ਜਣੇ, ਤੇ ਮੈਡਮ ਕੋਲ ਜਾ ਕੇ ਚਲ ਗਏ ਸੀ ਪੁਲਿਸ ਵਾਲੇ, ਮੈਡਮ ਕੋਲ ਅੰਦਰ ਬੈਠ ਗਏ ਜਾ ਕੇ, ਤੇ ਆਪਾਂ ਸਾਰੇ ਬ- ਜਿੰਨੇ ਹੈਗੇ ਨਾ ਪਿੰਡ ਵਾਲੇ ਸਾਰੇ ਬਾਹਰ ਆ ਗਏ ਹਾਂ।
ਇਹ ਪਿੰਡ ਖਾਸੇ ਦਾ ਸਕੂਲ ਹੈ ਜੀ। ਇਹ ਮੈਮ ਛੁੱਟੀ ਤੇ ਸੀ ਪਹਿਲਾਂ ਇੱਕ ਮਹੀਨੇ ਦੀ, ਤੇ ਮੈਂ ਜਦੋਂ ਆਇਆ ਵੀ ਸਾਰਾ ਪਿੰਡ ਹੀ ਅੰਦਰ ਆਇਆ ਪਿਆ, ਸਾਰੇ ਬੱਚੇ ਬਾਹਰ ਆ। ਇਹ ਚੀਜ਼ ਨਹੀਂ ਚਾਹੀਦੀ। ਜਿਹੜਾ ਚੀਜ਼ ਆ ਸਰਪੰਚ ਜੀ ਨੂੰ ਜਾਂ ਪਿੰਡ ਵਾਲਿਆਂ ਨੂੰ ਆਪਣੀ ਲਿਖਤੀ ਦਰਖਾਸਤ ਦੇਣ, ਡੀਓ ਸਾਹਿਬ ਨੂੰ, ਜਿਹਨੂੰ ਮਰਜ਼ੀ ਦੇਣ। ਜੇ ਇਹ ਸਕੂਲ ਦੇ ਅੰਦਰ ਆਣਗੇ ਜਾਂ ਕੋਈ ਸ਼ਰਾਰਤ ਕਰਨਗੇ ਜਾਂ ਇਦਾਂ ਧਰਨੇ ਧੁਰਨੇ ਵਾਲੀ ਕੋਸ਼ਿਸ਼ ਕਰਨਗੇ, ਮੈਂ ਬਣਦੀ ਕਾਰਵਾਈ ਕਰੂੰਗਾ ਜੀ।
ਪਰ ਉਹਨਾਂ ਕਹਿਣਾ ਵੀ ਸਕੂਲ ਦੀ ਜਿਹੜੀ ਮਿਡ ਡੇ ਮੀਲ ਆ, ਉਹ ਸਹੀ ਨਹੀਂ ਬਣੀ।
ਮਿਡ ਡੇ ਮੀਲ ਸਹੀ ਨਹੀਂ ਆ ਜੀ, ਉਹ ਉਹਦੇ ਸੰਬੰਧੀ ਕੰਪਲੇਂਟ ਕਰਨ, ਉਹਦੇ ਸੀਨੀਅਰ ਅਫਸਰ ਬੈਠੇ ਆ, ਉਹ ਆਣ ਕੇ ਚੈੱਕ ਕਰਨਗੇ। ਜਦੋਂ ਮਿਡ ਡੇ ਮੀਲ ਬਣਦੀ ਆ, ਆਣ ਕੇ ਕੰਪਲੇਂਟ ਕਰਨ, ਉਹ ਮੌਕੇ ਤੇ ਚੈੱਕ ਹੋ ਜੂਗੀ। ਚੈੱਕ ਹੋ ਕੇ ਜੋ ਬਣਦੀ ਕਾਰਵਾਈ ਨਿਯਮਾਂ ਅਨੁਸਾਰ ਉਹਦੀ ਕਾਰਵਾਈ ਹੋ ਜੂਗੀ।
ਨਹੀਂ ਸਰ, ਮੈਂ ਬਹੁਤ ਇਹਦਾ ਹਿਸਾਬ ਇੱਥੇ ਮਾਹੌਲ ਬਿਲਕੁਲ ਨਹੀਂ ਠੀਕ ਹੈਗਾ, ਕਿਉਂਕਿ ਮੰਨ ਲਓ ਮੇਰੇ ਇੱਕ ਵੀ ਅੱਧਾ ਦੋ ਟੀਚਰ, ਪਹਿਲੀ ਗੱਲ ਤੇ ਟੀਚਰ ਉਹਨਾਂ ਨੂੰ ਖਿਲਾਫ ਕਰੇ, ਦੂਜੀ ਗੱਲ ਇਹ ਆ ਵੀ ਇਹ ਕਿਸੇ ਟਾਈਮ ਵੀ ਮੈਨੂੰ ਆਣ ਕੇ ਇੱਥੇ ਕੋਈ ਡ- ਡਰਾ ਧਮਕਾ ਸਕਦੇ ਆ ਕੁਛ। ਮੈਂ ਇੱਕ ਲੇਡੀ ਹੋਣ ਦੇ ਨਾਤੇ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ। ਇਹ ਸਕੂਲ ਵੀ ਬਹੁਤ ਵੱਡਾ ਹੈ ਵੀ ਬਾਹਰ ਬਾਹਰ ਆ, ਇਸ ਕਰਕੇ ਇਹ ਸ਼ੁਰੂ ਤੋਂ ਹੀ ਇਹੀ ਕੰਮ ਕਰਦੇ ਕਦੀ।
ਮੱਝਾਂ ਵਾ, ਜਿਹੜਾ ਮਿਡ ਡੇ ਮੀਲ ਦਾ ਐਲੀਗੇਸ਼ਨ ਲਾਇਆ, ਇਹ ਕਿਹਦੀ ਮੌਜੂਦਗੀ ਦੇ ਵਿੱਚ ਸਾਰਾ ਕੰਮ?
ਇਹ ਸਰ ਮੇਰੇ ਗੈਰ ਹਾਜ਼ਰੀ ਦੀ ਕੋਈ ਮੈਂ ਮਹੀ- ਮਹੀਨੇ ਦੀ ਜਦੋਂ ਛੁੱਟੀ ਸੀਗੀ ਨਾ, ਉਦੋਂ ਇਹਨਾਂ ਨੇ ਪਤਾ ਨਹੀਂ ਆਪੇ ਮੱਝਾਂ ਵੜੀਆਂ ਜਾਂ ਜਦੋਂ ਮੇਰੇ ਸਕੂਲ ਟਾਈਮ ਤੇ ਨਹੀਂ ਵੜੀਆਂ ਕਿ ਬਾਅਦ ਚ ਬਣਾਈ ਵੀਡੀਓ ਕੀ ਕੀਤਾ। ਬਾਕੀ ਰਹੀ ਗੱਲ ਮਿਡ ਡੇ ਮੀਲ ਦੀ, ਮੇਰੇ ਹੁੰਦਿਆਂ ਮਿਡ ਡੇ ਮੀਲ ਬਹੁਤ ਵਧੀਆ ਚੱਲਦਾ। ਮੇਰੇ ਅਫਸਰਾਂ ਨੂੰ ਰੋਜ਼ ਫੋਟੋਆਂ ਜਾਂਦੀਆਂ, ਮੇਰੇ ਕੋਲ ਉਹਨਾਂ ਦੇ ਬਕਾਇਦਾ ਫੋਟੋਆਂ, ਤਰੀਕਾਂ, ਡੇਟ, ਟਾਈਮ ਸਭ ਕੁਝ ਹੈਗਾ।
ਲੌਂਗੋਵਾਲ ਦੇ ਪਿੰਡ ਸਤੀਪੁਰਾ ਦੀ ਸਰਪੰਚੀ ਐਸਸੀ ਲੇਡੀਜ਼ ਰਿਜ਼ਰਵ ਕਰਨ ਤੇ ਸੀਨੀਅਰ ਅਕਾਲੀ ਆਗੂਆਂ ਤੇ ਪਿੰਡ ਦੇ ਸਾਬਕਾ ਸਰਪੰਚ ਸੁਖਵਿੰਦਰਪਾਲ ਬੱਦੀ ਚਹਿਲ ਨੇ ਪ੍ਰਸ਼ਾਸਨ ਤੇ ਸਰਕਾਰ ਦੀ ਕਰੜੀ ਆਲੋਚਨਾ ਕਰਦਿਆਂ ਅਦਾਲਤ ਦਾ ਦਰਵਾਜ਼ਾ ਖੜਕਾਉਣ ਦੀ ਗੱਲ ਆਖੀ ਹੈ। ਉਹਨਾਂ ਕਿਹਾ ਕਿ ਬਲਾਕ ਸੰਗਰੂਰ ਦੇ ਪਿੰਡ ਸਤੀਪੁਰਾ ਦੀ ਸਰਪੰਚੀ ਨੂੰ ਪ੍ਰਸ਼ਾਸਨ ਨੇ ਮਹਿਜ਼ ਇੱਕ ਹੀ ਵੋਟ ਹੋਣ ਦੇ ਬਾਵਜੂਦ ਅਨੁਸੂਚਿਤ ਜਾਤੀ ਔਰਤ ਲਈ ਰਿਜ਼ਰਵ ਦਾ ਐਲਾਨ ਕਰ ਦਿੱਤਾ ਹੈ। ਪਿੰਡ ਸਤੀਪੁਰਾ ਵਿਖੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਇੱਕ ਹੀ ਘਰ ਦੀਆਂ ਮਹਿਜ਼ ਦੋ ਹੀ ਵੋਟਾਂ ਨੇ ਤੇ ਅਨੁਸੂਚਿਤ ਜਾਤੀ ਔਰਤ ਦੀ ਇੱਕ ਹੀ ਵੋਟਰ ਮੌਜੂਦ ਹੈ। ਜਾਣਕਾਰੀ ਅਨੁਸਾਰ ਇਸ ਪਿੰਡ ਦੀਆਂ ਕੁੱਲ ਪੰਜ ਸੌ ਤੇਈ ਵੋਟਾਂ ਨੇ ਤੇ ਉਕਤ ਵੋਟਾਂ ਨੂੰ ਛੱਡ ਕੇ ਬਾਕੀ ਦੀਆਂ ਸਾਰੀਆਂ ਦੀਆਂ ਸਾਰੀਆਂ ਵੋਟਾਂ ਜਨਰਲ ਬਰਾਦਰੀ ਨਾਲ ਸੰਬੰਧਿਤ ਦੱਸੀਆਂ ਜਾਂਦੀਆਂ ਨੇ।
ਮੈਂ ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਕੋਠੇ ਸਤੀਪੁਰਾ, ਤੇ ਸਾਡੇ ਚਾਰ ਪਲਾਨ ਤੋਂ ਅਸੀਂ ਲਗਾਤਾਰ ਜਿੱਤਦੇ ਆ ਰਹੇ ਹਾਂ ਤੇ ਇਹਨਾਂ ਨੇ ਵਿਰੋਧੀ ਕਰਕੇ ਸਾਡਾ ਪਿੰਡ ਰਿਜ਼ਰਵ ਕਰਵਾਤਾ। ਵੈਸੇ ਵੋਟ ਐਸਸੀ ਦੀ ਵੋਟ ਹੈ ਨਹੀਂ ਸਾਡੀ ਪੰਚਾਇਤ 'ਚ, ਇੱਕ ਵੀ ਵੋਟ ਨਹੀਂ ਹੈਗੀ ਆ ਲਿਸਟ ਦੇ ਮੁਤਾਬਕ। ਅੱਜ ਤੱਕ ਇੱਕ ਵੀ ਵੋਟ ਨਹੀਂ ਸਾਨੂੰ ਮਿਲੀ ਇਹਦੇ ਵਿੱਚ। ਹੁਣ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਤੇ ਬੀਡੀਓ ਸਾਹਿਬ ਨੂੰ ਮਿਲਦੇ ਹਾਂ ਅਸੀਂ। ਹੁਣ ਸੰਗਰੂਰ ਜਾ ਕੇ ਪਤਾ ਕਰਦੇ ਹਾਂ ਕੀ ਬਣਦਾ, ਫਿਰ ਨਹੀਂ ਅਸੀਂ ਹਾਈ ਕੋਰਟ ਜਾਵਾਂਗੇ।
ਝੋਨੇ ਤੇ ਬਾਸਮਤੀ ਦੇ ਵਾਢੀ ਸੀਜ਼ਨ ਦੌਰਾਨ ਪਰਾਲੀ ਦੀ ਰਹਿੰਦ ਖੂੰਹਦ ਨੂੰ ਕਿਸਾਨਾਂ ਵੱਲੋਂ ਅੱਗ ਲਗਾਏ ਜਾਣ ਦਾ ਸਿਲਸਿਲਾ ਜਾਰੀ ਹੈ। ਅੰਮ੍ਰਿਤਸਰ ਦੇ ਫਤਿਹਪੁਰ ਇਲਾਕੇ ਵਿੱਚ ਦੇਖਣ ਨੂੰ ਮਿਲਿਆ। ਉੱਥੇ ਕਿਸਾਨ ਨੇ ਗੱਲ ਕਰਦੇ ਕਿਹਾ ਕਿ ਉਹ ਅੱਠ ਕਿੱਲੇ ਜ਼ਮੀਨ ਠੇਕੇ ਤੇ ਲੈ ਕੇ ਵਾਹੀ ਕਰਦਾ ਹੈ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਉਹਨਾਂ ਕਿਹਾ ਕਿ ਹਰ ਸਾਲ ਉਹ ਆਪਣੀ ਪਰਾਲੀ ਦੀ ਰਹਿੰਦ ਖੂੰਹਦ ਆਪਣੀ ਜ਼ਮੀਨ ਚੋਂ ਬਾਹਰ ਕਢਵਾਉਂਦਾ ਹੈ, ਜਿਸ ਦਾ ਕਿ ਇੱਕ ਕਿੱਲੇ ਦਾ ਚਾਰ ਹਜ਼ਾਰ ਰੁਪਇਆ ਖਰਚਾ ਆਉਂਦਾ ਹੈ। ਤੇ ਕਿਸਾਨ ਨੇ ਕਿਹਾ ਕਿ ਇਸ ਦੇ ਲਈ ਸਰਕਾਰ ਵੀ ਉਹਨਾਂ ਦੀ ਕੋਈ ਮਦਦ ਨਹੀਂ ਕਰ ਰਹੀ ਤੇ ਸਰਕਾਰ ਵੱਲੋਂ ਵੀ ਉਹਨਾਂ ਦੇ ਪਿੰਡ ਵਿੱਚ ਮਸ਼ੀਨਾਂ ਨਹੀਂ ਪਹੁੰਚਾਈਆਂ ਜਾਂਦੀਆਂ। ਉਹਨਾਂ ਕਿਹਾ ਕਿ ਉਹ ਖੁਦ ਪਰਾਲੀ ਰਹਿੰਦ ਖੂੰਹਦ ਨੂੰ ਸਾੜਨ ਦੇ ਹੱਕ ਵਿੱਚ ਨਹੀਂ ਹੈ, ਲੇਕਿਨ ਮਜਬੂਰਨ ਬਸ ਉਹਨਾਂ ਨੂੰ ਅਜਿਹਾ ਕਰਨਾ ਪੈਂਦਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਬਦ ਕੀਰਤਨ ਚੌਂਕੀ ਯਾਤਰਾ ਅਰਦਾਸ ਕਰਕੇ ਰਵਾਨਾ ਕੀਤੀ ਗਈ। ਇਸ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਤੇ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਨੇ ਰਵਾਨਾ ਕੀਤਾ। ਇਸ ਦੌਰਾਨ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕੰਗਨਾ ਤੇ ਦਿਲਜੀਤ ਦੀਆਂ ਫਿਲਮਾਂ ਤੇ ਬੋਲਦਿਆਂ ਕਿਹਾ ਕਿ ਇੱਕ ਪਾਸੇ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਲਈ ਫਿਲਮ ਨੂੰ ਮਨਜ਼ੂਰੀ ਦਿੱਤੀ ਜਾਂਦੀ, ਜਦੋਂ ਕਿ ਇਹ ਫਿਲਮ ਸਿੱਖਾਂ ਦੇ ਵਿਰੋਧ ਦੇ ਚੱਲਦੇ ਰਿਲੀਜ਼ ਨਹੀਂ ਹੋਈ। ਉੱਥੇ ਦੂਜੇ ਪਾਸੇ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਤੇ ਸੌ ਤੋਂ ਜ਼ਿਆਦਾ ਕੱਟ ਲਗਾ ਦਿੱਤੇ ਗਏ ਨੇ, ਜੋ ਸਿੱਖਾਂ ਦੇ ਨਾਲ ਵੱਡੀ ਬੇਇਨਸਾਫੀ ਹੈ।
ਬਾਬਾ ਬੁੱਢਾ ਸਾਹਿਬ ਜੋ ਇੱਕ ਚੌਂਕੀ ਸਾਹਿਬ ਦੇ ਰੂਪ ਵਿੱਚ, ਜਥੇ ਦੇ ਰੂਪ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਪੈਦਲ ਚੱਲ ਕੇ ਗਵਾਲੀਅਰ ਦੇ ਕਿਲ੍ਹੇ ਤੱਕ ਜਾਇਆ ਕਰਦੇ ਸਨ ਔਰ ਗਵਾਲੀਅਰ ਦੇ ਕਿਲ੍ਹੇ ਦੀ ਪਰਿਕਰਮਾ ਕਰਕੇ ਉੱਥੋਂ ਦੇ ਜਿਹੜੇ ਮੇਨ ਦਰਵਾਜ਼ੇ 'ਤੇ ਨਮਸਕਾਰ ਕਰਕੇ ਬਾਬਾ ਜੀ ਵਾਪਸ ਆਇਆ ਕਰਦੇ ਸਨ, ਕਿਉਂਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਸ ਵਕਤ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਮੌਜੂਦ ਸਨ। ਉਸੇ ਪਰੰਪਰਾ ਨੂੰ, ਉਸ ਪਵਿੱਤਰ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਵੱਲੋਂ ਸਮੁੱਚੀਆਂ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸੰਗਤ ਦੇ ਸਹਿਯੋਗ ਨਾਲ ਉਸ ਪਰੰਪਰਾ ਨੂੰ ਯਾਦ ਕਰਦਿਆਂ ਹੋਇਆਂ ਚੌਂਕੀ ਸਾਹਿਬ ਆਰੰਭ ਕੀਤੀ ਜਾਂਦੀ ਹੈ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦੀ ਹੋਈ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ ਦੇ ਕਿਲ੍ਹੇ ਵਿਖੇ ਜਾ ਕੇ ਸੰਪੰਨ ਹੁੰਦੀ ਹੈ ਔਰ ਉੱਥੋਂ ਫੇਰ ਵਾਪਸ ਨਗਰ ਕੀਰਤਨ ਦੇ ਰੂਪ ਵਿੱਚ ਬੰਦੀ ਛੋੜ ਦਿਹਾੜੇ ਦੇ ਸੰਬੰਧ ਵਿੱਚ ਵਾਪਸ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੀ ਹੈ। ਔਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਅਰਦਾਸ ਕਰਕੇ ਉਸ ਚੌਂਕੀ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ। ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਥਾਂ ਥਾਂ ਚੌਂਕੀ ਸਾਹਿਬ ਜੀ ਦਾ ਸਤਿਕਾਰ ਜਿਹੜਾ ਹੈ ਉਹ ਕੀਤਾ ਜਾਵੇ।
ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਵੱਲੋਂ ਪਟਿਆਲਾ ਜ਼ਿਲ੍ਹੇ 'ਚ ਆਉਂਦੀ ਖਰੀਫ ਸੀਜ਼ਨ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਪਟਿਆਲਾ ਮੰਡੀ ਦਾ ਨਿਰੀਖਣ ਕੀਤਾ ਗਿਆ, ਜਿਸ ਦੌਰਾਨ ਡਿਪਟੀ ਕਮਿਸ਼ਨਰ ਨੇ ਪਟਿਆਲਾ ਜ਼ਿਲ੍ਹੇ ਦੀਆਂ ਸਾਰੀਆਂ ਮੰਡੀਆਂ 'ਚ ਖਰੀਦ ਦੇ ਪੁਖਤਾ ਪ੍ਰਬੰਧ ਕਰਨ ਦੇ ਨਿਰਦੇਸ਼ ਜਾਰੀ ਕੀਤੇ। ਉਹਨਾਂ ਕਿਹਾ ਕਿ ਮੰਡੀਆਂ 'ਚ ਸਫਾਈ, ਪੀਣ ਵਾਲੇ ਪਾਣੀ ਤੇ ਲਾਈਟਾਂ ਦੇ ਪ੍ਰਬੰਧ ਹੁਣੇ ਯਕੀਨੀ ਬਣਾਏ ਜਾਣਗੇ। ਡਿਪਟੀ ਕਮਿਸ਼ਨਰ ਨੇ ਸੰਬੰਧਿਤ ਵਿਭਾਗਾਂ ਨੂੰ ਕਿਹਾ ਕਿ ਇਹ ਯਕੀਨੀ ਬਣਾਇਆ ਜਾਏ ਕਿ ਮੰਡੀਆਂ ਵਿੱਚ ਆਪਣੀ ਜਿਣਸ ਲੈ ਕੇ ਆਉਣ ਵਾਲੇ ਕਿਸਾਨ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਆ ਸਾਡੇ ਕਿਉਂਕਿ ਸਿੰਸ ਸੀਜ਼ਨ ਆਉਣ ਵਾਲਾ ਹੈਗਾ, ਤਾਂ ਸਾਰੀ ਮੰਡੀਆਂ ਦੇ ਪ੍ਰਬੰਧ ਦਾ ਜਾਇਜ਼ਾ ਅਸੀਂ ਲੈ ਰਹੇ ਹਾਂ ਕਿ ਸਾਰੇ ਪ੍ਰਬੰਧ ਮੁਕੰਮਲ ਹੋਣ ਹਰ ਪੱਖੋਂ, ਚਾਹੇ ਉਹ ਕਿਸਾਨ ਪੱਖੋਂ ਹੋ ਕਿ ਜੀ ਉਹਨਾਂ ਨੇ ਆਉਣਾ ਹੈਗਾ ਇੱਥੇ, ਜੇ ਜਿੰਸ ਉਹਨਾਂ ਦੀ ਆਂਦੀ ਹੈਗੀ ਤਾਂ ਉਹਦੇ ਵਾਸਤੇ ਉਹਨਾਂ ਦੀ ਸਾਰੇ ਪਾਣੀ ਦੇ, ਟਾਇਲਟ ਦੇ, ਲਾਈਟ ਦੇ, ਬਿਜਲੀ, ਪੰਖੇ, ਤਰਪਾਲਾਂ ਦੇ ਮੁਕੰਮਲ ਪ੍ਰਬੰਧ ਹੋਣ। ਉਹ ਸਾਰਾ ਅਸੀਂ ਜਾਇਜ਼ਾ ਵੀ ਲੈ ਰਹੇ ਹਾਂ ਤੇ ਸਾਡੇ ਪ੍ਰਬੰਧ ਵੀ ਆਲਮੋਸਟ ਮੁਕੰਮਲ ਹੈ। ਸੈਕਿੰਡ ਜੀ, ਜਿਹੜੇ ਸਾਡੇ ਆੜਤੀ ਹੈਗੇ, ਅੱਗੇ ਉਹਦੀ ਲਿਫਟਿੰਗ ਵਗੈਰਾ ਦਾ ਸਾਰਾ ਪ੍ਰੋਸੈਸ ਅਸੀਂ ਦੇਖ ਰਹੇ ਹਾਂ। ਬਟ ਇਹਦੇ ਵਿੱਚ ਮੈਂ ਇੱਕ ਹੀ ਬੇਨਤੀ ਬੇਨਤੀ ਸਾਡੇ ਸਾਰੇ ਕਿਸਾਨਾਂ ਨੂੰ ਕਰਨਾ ਚਾਹਾਂਗੀ ਕਿ ਜੀ ਆਪਣੀ ਫਸਲ ਆਪਾਂ ਸੁਖਾ ਕੇ ਲਾਈਏ, ਕਿਉਂਕਿ ਉਸ ਕਾਰਨ ਕਰਕੇ ਤੁਹਾਨੂੰ ਵੀ ਦਿੱਕਤ ਆਉਂਦੀ ਹੈਗੀ ਤੇ ਮੰਡੀ 'ਚ ਫਿਰ ਗਲਟ ਵੀ ਪੈ ਜਾਂਦਾ ਹੈਗਾ ਤੇ ਨਾ ਚਾਹੁੰਦੇ ਹੋਏ ਵੀ ਕਈ ਵਾਰੀ ਫਿਰ ਸਾਨੂੰ ਮੋੜਨੀ ਪੈਂਦੀ ਹੈਗੀ। ਤਾਂ ਮੇਰੀ ਰਿਕੁਐਸਟ ਹੈਗੀ ਕਿ ਸਾਰਿਆਂ ਨੂੰ, ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਕਿੰਨੀ ਮੋਇਸਚਰ ਅਲਾਉਡ ਹੈਗੀ, ਤੇ ਉਹਦੇ ਮੁਤਾਬਿਕ ਹੀ ਆਪਾਂ ਕਰੀਏ ਤਾਂ ਕਿ ਕਿਸੇ ਵੀ ਕਿਸਾਨ ਨੂੰ ਖੱਜਲ ਖੁਆਰੀ ਨਾ ਹੋ। ਤੇ ਸਾਡੀ ਇੱਥੇ ਪੂਰੀ ਕੋਸ਼ਿਸ਼ ਰਹੂਗੀ, ਮੋਨੀਟਰਿੰਗ ਹੈ, ਨੋਡਲ ਅਫਸਰ ਵੀ ਅਸੀਂ ਲਾਏ ਹਾਂ, ਕਲਸਟਰ ਅਫਸਰ ਵੀ ਅਸੀਂ ਲਾਏ ਹਾਂ ਕਿ ਜਦੋਂ ਵੀ ਕਿਸਾਨ ਆਪਣੀ ਜਿੰਸ ਲੈ ਕੇ ਆਂਦਾ ਹੈਗਾ, ਉਸ ਨੂੰ ਕਿਸੇ ਤਰੀਕੇ ਦੀ ਖੱਜਲ ਖੁਆਰੀ ਨਾ ਹੋਣ। ਤੇ ਇਸ ਵਾਰੀ ਮੈਂ ਰੱਬ ਦੀ ਵੀ ਸਾਡੇ ਤੇ ਮਿਹਰ ਹੈਗੀ ਕਿ ਸਾਡੀ ਜਿੰਸ ਵਧੀਆ ਹੈਗੀ ਤਾਂ ਕੋਈ ਇਸ਼ੂ ਵੀ ਨਹੀਂ ਆਊਗਾ। ਬਟ ਸਾਡੀ ਪੂਰੀ ਤਿਆਰੀ ਹੈਗੀ ਤੇ ਅਸੀਂ ਅਸ਼ੋਰ ਕਰਦੇ ਹਾਂ ਕਿ ਜੀ ਤੁਹਾਨੂੰ ਕਿਸੇ ਤਰੀਕੇ ਦੀ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।